ਅੱਜ ਡਾਕਟਰ ਸਾਹਿਬ, ਅੱਜ ਇੱਕ ਆਪਾਂ ਦੋ ਗੱਡੀਆਂ ਵੀ ਇਕੱਠੀਆਂ ਕਰਨੀਆਂ ਹੋਣ ਤੇ ਬੜਾ ਟਾਈਮ ਲੱਗਦਾ ਹੈ, ਤੁਹਾਨੂੰ ਪਤਾ ਹੀ ਹੈ, ਰਾਜਨੀਤੀ ਨਾਲ ਜੁੜੇ ਹੋਏ ਲੋਕ ਹੋ ਤੁਸੀਂ ਸਾਰੇ। ਮਗਰ ਇਹਨਾਂ ਨੇ ਬਹੁਤ ਭਵਯ ਸ਼ੋਭਾ ਯਾਤਰਾ ਰੱਥਾਂ ਦੇ ਨਾਲ, ਘੋੜਿਆਂ ਦੇ ਨਾਲ ਇੱਕ ਸਮਾਜ ਦਾ ਨਾਮ ਉੱਚਾ ਕੀਤਾ ਹੈ। ਇਹਨਾਂ ਦੇ ਨਾਮ ਤੋਂ ਹਮੇਸ਼ਾ ਹੀ ਇਹ ਪੁਰਾਣੇ ਸਾਡੇ ਜੁਝਾਰੂ ਵੀਰ ਨੇ ਔਰ ਪਰਿਵਾਰਕ ਨਾਤਾ ਹੈ ਸਾਡਾ ਇਹਦੇ ਨਾਲ। ਇਹ ਨਹੀਂ ਕਿ ਇੱਕ ਵਾਰੀ ਭਰ ਕੇ ਤਾੜੀਆਂ ਮਾਰ ਦੇਣਾ। ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਐਸੀ ਸ਼ਮਤਾ ਬਖਸ਼ਣ ਕਿ ਚਾਰ ਗੁਣਾ ਕਾਫਲਾ ਲੈ ਕੇ ਅਗਲੇ ਸਾਲ ਚੱਲਣ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹੁਣ ਮੈਂ ਬੇਨਤੀ ਕਰੂੰਗਾ ਤਾਰਿਕ ਭੌਜੀ ਜੀ ਨੂੰ ਬੁਲਾਉਣਾ, ਸਨੀ ਜੀ ਨੂੰ ਬੁਲਾਉਣਾ ਮੈਂ। ਇੱਕ ਮਿੰਟ, ਤਾਰਿਕ ਭੌਜੀ ਜੀ ਨੂੰ ਸਨਮਾਨਿਤ ਕਰਨਗੇ ਸਰੋਪਾ ਦੇ ਕੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸਮੂਹ ਸੰਗਤਾਂ ਦੇ ਸਾਰਿਆਂ ਦੇ ਚਰਨਾਂ 'ਚ ਸਤਿਕਾਰਯੋਗ ਮੇਰੇ ਆਦਰਨੀਯ ਪਾਪਾ ਜੀ ਅੰਜਾਨ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੁੰਦੇ ਹੋਏ ਸਾਰਿਆਂ ਨੂੰ ਜੈ ਵਾਲਮੀਕੀ ਦੀ।
ਇੱਥੇ ਆਏ ਨਾ ਥੋੜ੍ਹੀ ਦੇਰ ਬਾਅਦ।
ਔਰ ਮੈਂ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ, ਅੱਜ ਵੀ ਦੱਸਣਾ ਚਾਹਾਂਗਾ ਕਿ ਜਿੱਥੇ ਵੀ ਸਾਨੂੰ ਸਮਾਜ ਦੀ ਕੋਈ ਤਿਲ ਫੁੱਲ ਸੇਵਾ ਕਰਨ ਦਾ ਮੌਕਾ ਮਿਲਿਆ, ਸਾਡੇ ਉਸਤਾਦ ਜੀ ਆਦਰਨੀਯ ਵੀਰ ਪਿਆਰਾ ਲਾਲ ਅੰਜਾਨ ਜੀ, ਸਭ ਉਹਨਾਂ ਦੀ ਜਿਸ ਵੇਲੇ ਹੜ੍ਹ ਵੀ ਆਇਆ, ਮੇਰੇ ਸਾਥੀਆਂ ਨੇ ਕਿਹਾ, ਦੇਖੋ ਮਨ 'ਚ ਸੀਗਾ ਵੀ ਜਿਸ ਤਰ੍ਹਾਂ ਉਸਤਾਦ ਹੁਣੀ ਕਿਹਾ ਕਰਦੇ ਸੀ ਵੀ ਕਿਸੇ ਟਾਈਮ ਇਹ ਸਮਾਜ ਦੀ ਗੱਲ ਲੋਕ ਕਰਨ ਕਿ ਵਾਲਮੀਕੀ ਸਮਾਜ ਵੀ ਹਰ ਕੰਮ 'ਚ ਅੱਗੇ ਆ, ਕਿਤੇ ਹੜ੍ਹ ਆ ਜੇ, ਕਿਤੇ ਕੋਈ ਆਫਤ ਆ ਜੇ, ਤੇ ਉਹ ਅੱਜ ਵੀ ਬਚਪਨ ਦੀਆਂ ਗੱਲਾਂ ਸਾਨੂੰ ਯਾਦ ਨੇ।
ਵੀਡੀਓ ਚੱਲਣ ਦੀ। ਮੂਰਤੀ ਦੀ ਫੋਟੋ ਨਹੀਂ ਲਿਆਉਂਦੇ ਆ ਵਿੱਚ, ਕੀ ਕਰਨਾ?
ਮੈਨੂੰ ਅੱਜ ਵੀ ਯਾਦ ਆ, ਸਮਾਂ ਤਾਂ ਨਹੀਂ ਪਰ ਮੈਂ ਦੱਸੂਗਾ ਜ਼ਰੂਰ ਕਿ ਮੈਂ ਵੀ ਪੜ੍ਹਾਈ ਛੱਡ ਕੇ ਅਵਾਰਾ ਫਿਰਨਾ, ਲੋਕਾਂ ਦੇ ਨਾਲ ਘੁੰਮਣਾ ਫਿਰਨਾ ਸ਼ੁਰੂ ਕਰਤਾ। ਰੇਲਵੇ ਦੇ ਵਿੱਚ ਫਾਦਰ ਸਾਹਿਬ ਸੀਗੇ ਤੇ ਸਾਡੇ ਦੋਸਤ ਰਕੇਸ਼ ਭੀਲ ਜੀ, ਉਹਨਾਂ ਨੇ ਆ ਕੇ ਪਾਪਾ ਜੀ ਨੂੰ ਕਿਹਾ ਵੀ ਸਨੀ ਦਾਨਵ ਸਕੂਲ ਨਹੀਂ ਜਾਂਦਾ ਹੁਣ। ਤਾਂ ਪਾਪਾ ਜੀ ਨੇ ਬੁਲਾ ਲਿਆ ਵੀ ਉਹਨੂੰ ਕਹੋ ਵੀ ਘਰ ਆਣਾ ਹੈ। ਤੇ ਮੈਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ, ਕਿਉਂਕਿ ਪਾਪਾ ਜੀ ਦਾ ਗੁੱਸਾ ਸਾਰੀ ਦੁਨੀਆ ਨੂੰ ਪਤਾ। ਪਾਪਾ ਜੀ ਦਾ ਗੁੱਸਾ ਜਿਹੜਾ ਸਾਰੀ ਦੁਨੀਆ ਨੂੰ ਪਤਾ ਹੈ, ਕਿਸੇ ਨੂੰ ਨਹੀਂ ਇਹ ਗੱਲ ਦਾ, ਕੋਈ ਐਸਾ ਬੰਦਾ ਨਹੀਂ ਜਿਹੜਾ ਕਹਿ ਸਕਦਾ ਮੈਨੂੰ ਨਹੀਂ ਪਤਾ। ਮੈਂ ਹੁਣ ਡਰਾਂ ਵੀ ਜਾਣਾ ਆ ਤੇ ਮੈਨੂੰ ਪਤਾ ਸੀ ਪਾਪਾ ਜੀ ਨੇ ਪੁੱਛਣਾ ਵੀ ਭੀਲ ਨੇ ਕੁਛ ਨਾ ਕੁਛ ਕਹਿ ਦਿੱਤਾ। ਚਲੋ ਸ਼ਾਮ ਪੈ ਗਈ ਤੇ ਸ਼ਾਮ ਨੂੰ ਅਸੀਂ ਰੋਜ਼ ਆਂਦੇ ਆਂਦੇ ਸੀ ਗਵਾਲ ਮੰਡੀ। ਪਾਪਾ ਜੀ ਨੇ ਬੁਲਾ ਲਿਆ, ਸਾਰੇ ਜਾਈ ਜਾਣ, ਤਰਲੋਕ ਗਿੱਲ ਜੀ, ਬੱਬਾ ਪਹਿਲਵਾਨ ਜੀ, ਸ਼ਹਿਰ ਦੀਆਂ ਜਿੰਨੀਆਂ ਮਹਾਨ ਹਸਤੀਆਂ ਸੀਗੀਆਂ, ਉਹ ਸਾਰੀਆਂ ਪਾਪਾ ਜੀ ਦੇ ਚਰਨਾਂ ਨਾਲ ਜੁੜੀਆਂ ਸੀਗੀਆਂ। ਸਾਰੇ ਰੋਜ਼ ਘਰ ਆਉਂਦੇ ਸੀ। ਸ਼ਹਿਰ ਦਾ ਕੋਈ ਐਸਾ ਬਰਾਦਰੀ ਦਾ ਬੰਦਾ ਨਹੀਂ ਸੀਗਾ, ਚਾਹੇ ਉਹ ਨੰਦ ਲਾਲ ਛੁੱਟੀਆਂ ਵਾਲੇ ਹੋਣ, ਰੰਧਾਵਾ ਜੀ ਹੋਣ, ਤਰਲੋਕ ਗਿੱਲ ਜੀ, ਮੰਤਰੀ ਜੀ, ਬਿੱਲੂ ਜੀ, ਕਿੱਤਿਆਂ ਤੋਂ ਬਹੁਤ ਸਾਰੇ ਲੋਕ, ਕਿੰਨਿਆਂ ਦੇ ਨਾਂ ਦੱਸਾਂ, ਸਾਰੇ ਆ ਕੇ ਬਹਿੰਦੇ ਸੀਗੇ। ਔਰ ਮੈਂ ਆਪਣੀਆਂ ਭੈਣਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ, ਔਰ ਸਾਡੇ ਮਾਤਾ ਜੀ, ਰੋਜ਼ ਦੇ 40-50 ਬੰਦੇ ਆਣੇ, 40-50 ਬੰਦਿਆਂ ਨੂੰ ਚਾਵਾਂ ਪਿਆਣੀਆਂ, ਸਤਿਕਾਰ ਕਰਨਾ, ਇਹ ਬੜੀ ਔਖੀ ਕੰਮ ਆ। ਇੱਥੇ ਘਰ ਚਾਰ ਪ੍ਰਾਹੁਣੇ ਆ ਜਾਣ ਤੇ ਆਪਣੀ ਘਰ ਦੀ ਔਖੀ ਹੋ ਜਾਂਦੀ ਵੀ ਤੂੰ ਕੀ ਇਹ ਕੰਮ ਸ਼ੁਰੂ ਕਰ ਲਿਆ, ਰੋਜ਼ ਹੀ ਲੋਕ ਆਉਂਦੇ ਆ। ਸਾਡੀਆਂ ਭੈਣਾਂ ਨੇ ਚਾਵਾਂ ਬਣਾ ਬਣਾ ਪਿਆਣੀਆਂ ਔਰ ਕਿੰਨੇ ਕਿੰਨੇ ਲੋਕ ਆਣੇ। ਤੋ ਜਦੋਂ ਸਾਰੇ ਜਾਈ ਜਾਣ ਤੇ ਮੈਂ ਕਿਹਾ ਹੁਣ ਮੈਂ ਵੀ ਜਾਵਾਂ ਪਾਪਾ ਜੀ। ਕਹਿੰਦੇ ਨਹੀਂ, ਬਹਿ ਜਾ ਹਜੇ ਤੂੰ, ਕਾਫੀ ਸਮਾਂ ਹੋ ਗਿਆ, ਸਾਰੇ ਚਲੇ ਗਏ। ਮੈਨੂੰ ਕਹਿੰਦੇ ਹੁਣ ਦੱਸ ਵੀ ਤੂੰ ਸਕੂਲ ਨਹੀਂ ਜਾਂਦਾ? ਮੈਂ ਕਿਹਾ ਨਹੀਂ ਜੀ, ਹੁਣ ਮੈਂ ਜਾਂਦਾ ਨਹੀਂ ਹੈ। ਝੂਠ ਬੋਲ ਕੇ ਪਤਾ ਫਾਇਦਾ ਕੋਈ ਨਹੀਂ, ਫਸ ਜਾਣਾ ਸੀ। ਕਹਿੰਦੇ ਕਿ ਅਗਰ ਤੂੰ ਪੜ੍ਹ ਜਾਏਗਾ ਤੇ ਬਹੁਤ ਤਰੱਕੀ ਕਰੇਗਾ, ਨਹੀਂ ਪੜ੍ਹੇਗਾ ਤੇ ਤੇਰਾ ਜੀਵਨ ਜਿਹੜਾ ਪੱਤੇ ਦੀ ਤਰ੍ਹਾਂ ਤੇ ਏਡਾ ਵੱਡਾ ਪੱਥਰ ਪੈ ਜਾਏਗਾ, ਸਾਰੀ ਉਮਰ ਦਿਹਾੜੀਆਂ ਲਾਏਗਾ, ਰੇਹੜੀਆਂ ਤੇ ਜਾਏਗਾ। ਮੈਨੂੰ ਅੱਜ ਵੀ ਉਹ ਸ਼ਬਦ ਯਾਦ ਨੇ। ਤੇ ਜੇ ਪੜ੍ਹ ਜਾਏਗਾ ਤੇ ਕਦੇ ਅਫਸਰ ਬਣ ਜਾਏਗਾ। ਤੋ ਪਾਪਾ ਜੀ ਦੀ ਬਦੌਲਤ ਮਨ ਬਣਾ ਲਿਆ ਪੜ੍ਹਨਾ। ਉਸ ਟਾਈਮ ਤੇ ਕਿਤੇ ਐਡਮਿਸ਼ਨ ਨਾ ਮਿਲੇ, ਮੈਨੂੰ ਯਾਦ ਆ, ਕਿਸੇ ਸਕੂਲ 'ਚ ਮੈਨੂੰ ਐਡਮਿਸ਼ਨ ਨਾ ਮਿਲੇ। ਪਾਪਾ ਜੀ ਮੈਨੂੰ ਲੈ ਗਏ ਹਰਜਿੰਦਰ ਸਿੰਘ ਠੇਕੇਦਾਰ, ਕਾਂਗਰਸ ਦਾ ਲੀਡਰ ਸੀਗਾ ਬੜਾ ਵੱਡਾ, ਉਹਦੀ ਕੋਠੀ। ਕਹਿੰਦੇ ਚੱਲ ਮੇਰੇ ਨਾਲ। ਜਾ ਕੇ ਉਹਨੂੰ ਕਹਿੰਦੇ ਮੇਰਾ ਪੁੱਤਰ ਆ ਤੇ ਇਹਨੂੰ ਸਕੂਲ ਪਾਣਾ ਆ, ਕਿਤੇ ਵੀ ਸਰਕਾਰੀ ਸਕੂਲ ਭਾਵੇਂ ਪਵਾ ਦੇ। ਉਹਨੇ ਕਮੇਟੀ ਸਕੂਲ ਫੋਨ ਕਰਤਾ ਪ੍ਰਿੰਸੀਪਲ ਨੂੰ। ਪਾਪਾ ਜੀ ਅਗਲੇ ਦਿਨ ਮੈਨੂੰ ਉੱਥੇ ਛੱਡ ਆਏ। ਉੱਥੇ ਮੇਰੀ ਛੋਟੀ ਭੈਣ ਨਿੰਦੂ ਵੀ ਉੱਥੇ ਪੜ੍ਹਦੀ ਸੀ, ਨਿੰਦੂ ਵੀ ਉੱਥੇ ਪੜ੍ਹਦੀ ਸੀ। ਲੈ ਮੈਂ ਕਿਹਾ ਹੁਣ ਚੌਕੀਦਾਰ ਵੀ ਸਿਰ ਤੇ ਆ ਗਿਆ ਤੇ ਪੜ੍ਹਨਾ ਹੀ ਪੈਣਾ। ਲਓ ਜੀ, ਆਪਾਂ ਇੰਨੀ ਮਿਹਨਤ ਕੀਤੀ, 10ਵੀਂ ਚੋਂ ਸ਼ਾਇਦ ਬਹੁਤ ਲੋਕਾਂ ਨੂੰ ਨਹੀਂ ਪਤਾ ਜੇ, ਮੈਂ ਅੰਮ੍ਰਿਤਸਰ ਦਾ ਟੌਪਰ ਜੇ 10ਵੀਂ ਚ। ਫਿਰ ਮੈਂ ਪਲੱਸ 2 ਦੇ ਵਿੱਚੋਂ ਵੀ ਟੌਪ ਕੀਤੀ ਜੇ।
ਜੈ ਜੈ।
ਤੋ ਮੈਂ ਹਮੇਸ਼ਾ ਕਹਿਣਾ ਕਿ ਆਪਾਂ ਕਿਤੇ ਵੀ ਜਾਂਦੇ ਹਾਂ ਤਾਂ ਕੁਛ ਤਾਂ ਸਿੱਖੀਏ, ਜੀਵਨ 'ਚ ਕੋਈ ਚੀਜ਼ ਅਪਣਾਈ ਚਾਹੀਦੀ। ਔਰ ਮੈਂ ਕਿਤੇ ਵੀ ਗਿਆ ਜੇ, ਮੈਂ ਅਲੱਗ ਸੰਸਥਾ ਬਣਾ ਲਈ ਜਾਂ ਬਾਬੇ ਦੇ ਜਾਂਦਾ, ਮਾੜਾ ਮੋਟਾ ਮੈਂ ਭਜਨ ਵੀ ਗਾ ਲੈਂਦਾ ਆ। ਮੈਂ ਜਿੱਥੇ ਗਿਆ ਹਮੇਸ਼ਾ ਕਿਹਾ ਮੇਰੇ ਉਸਤਾਦ ਜੀ ਅਣਜਾਣ ਸਾਹਿਬ ਨੇ ਸਾਡੇ ਪਾਪਾ, ਔਰ ਇਹਨਾਂ ਦੀ ਬਦੌਲਤ। ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਇਹ ਬੇਨਤੀ ਕਰਦਾ, ਅਰਦਾਸ ਕਰਦਾ ਕਿ ਐਸੇ ਬਜ਼ੁਰਗ ਸਾਡੇ ਸਮਾਜ 'ਚ ਹੋਰ ਹੋਣੇ ਚਾਹੀਦੇ ਜਿਹੜੇ ਲੋਕਾਂ ਨੂੰ ਦਿਸ਼ਾ ਦੇ ਸਕਣ। ਪਾਪਾ ਜੀ ਦਾ ਆਪਣਾ ਜੀਵਨ ਸੰਘਰਸ਼ ਭਰਿਆ ਹੈ। ਜਿਹੜੇ ਲੋਕ ਕਹਿੰਦੇ ਨਸ਼ਾ ਛੁੱਟਦਾ ਨਹੀਂ ਆ, ਪਾਪਾ ਜੀ ਨੇ ਆਪਣੇ ਟਾਈਮ ਦੇ ਉੱਤੇ ਇਹ ਵੀ ਮਿਸਾਲ ਕਾਇਮ ਕੀਤੀ ਹੈ। ਆਪਣੀ ਕਲਮ ਦੇ ਰਾਹੀਂ ਐਸੇ ਐਸੇ ਭਜਨ ਦਿੱਤੇ ਸਮਾਜ ਨੂੰ। ਇਹਨਾਂ ਦੀ ਬਦੌਲਤ ਜਦੋਂ ਮੈਂ ਕਿਤੇ ਖਲੋ ਕੇ ਪ੍ਰਚਾਰ ਕਰਦਾ, ਉਹ ਸਭ ਭਜਨਾਂ ਚੋਂ ਲੈਂਦਾ। ਨਹੀਂ ਤਾਂ ਕੀ ਪਤਾ ਸੀ ਮਾਤਾ ਗੋਮਤੀ ਕੌਣ ਆ, ਤਮਸਾ ਕੌਣ ਆ, ਵਰਿੰਦਾ ਕੌਣ ਆ, ਏਕਲਵਿਆ ਕੌਣ ਆ, ਬੱਬਰੀਕ ਕੌਣ ਆ, ਸ਼ੰਭੂ ਕੌਣ ਆ। ਇਹ ਸਭ ਪਾਪਾ ਜੀ ਦੀ ਬਦੌਲਤ ਆ। ਕੋਈ ਗ੍ਰੰਥ ਨਹੀਂ ਪੜ੍ਹਿਆ ਸੀ ਮੈਂ, ਪਰ ਜਿੱਥੇ ਜਾਂਦੇ ਸੀ, ਮੈਨੂੰ ਯਾਦ ਆ, ਲੋਕ ਮੈਨੂੰ ਕਹਿੰਦੇ ਜੀਨ ਵਾਲਾ ਬਾਬਾ ਆ ਗਿਆ। ਇਹ ਤਨ ਦੇ ਉੱਤੇ ਕੱਪੜੇ ਹੋ ਸਕਦੇ, ਪਰ ਇਹਦੇ ਅੰਦਰ ਇੱਕ ਸੰਤ ਬੈਠਾ। ਉਹ ਕਿਹਦੀ ਦੇਣ ਆ? ਪਾਪਾ ਜੀ ਦੀ ਦੇਣ।
ਤੋ ਇਹਨਾਂ ਦੀ ਪ੍ਰੇਰਨਾ ਸਦਕਾ ਹੀ ਇਹ ਆਪਾਂ ਉਪਰਾਲਾ ਕਰ ਰਹੇ ਹਾਂ। ਔਰ ਇਹ ਮੈਨੂੰ ਹਮੇਸ਼ਾ ਕਹਿੰਦੇ ਰਹੇ ਆ ਵੀ ਕੁਛ ਐਸਾ ਕਰੋ ਕਿ ਵਾਕਈ ਸਮਾਜ ਰਵੇ। ਹਜੇ ਸ਼ੁਰੂਆਤ ਆ, ਆਂਦੇ ਟਾਈਮ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ 12 ਦਰਵਾਜ਼ੇ ਕੱਢਣੇ ਆ ਔਰ ਐਸੀ ਸ਼ੋਭਾ ਯਾਤਰਾ ਕਰਨੀ ਆ ਕਿ ਦੁਨੀਆ ਕਹੇ ਵਾਕਈ ਵਾਲਮੀਕੀ ਵਾਲੀ ਸ਼ੋਭਾ ਯਾਤਰਾ ਕੀਤੀ। ਅੱਜ ਕੀ ਬਹੁਤ ਸਾਰੀਆਂ ਮਾਤਾ ਗਈਆਂ, ਅੱਗੇ ਵੀ ਮੈਂ ਚਾਹੁੰਦਾ ਕਿ ਸਾਡੀਆਂ ਭੈਣਾਂ ਮਾਤਾਵਾਂ ਨਾਲ ਚੱਲਣ। ਗੋਪੀ ਪ੍ਰਧਾਨ ਜੀ ਦੇ ਵੀ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਸਾਡੀ ਮੰਦਰ ਕਮੇਟੀ ਹੈ ਵੀ ਮੇਰਾ ਬਹੁਤ ਸਾਥ ਦਿੰਦੀ ਆ। ਸ਼ਸ਼ੀ ਜੀ ਸਾਨੂੰ ਫਾਈਨੈਂਸ਼ੀਅਲੀ ਮਦਦ ਵੀ ਕਰਦੇ ਆ, ਪਵਨ ਦਰਾਵੜ ਜੀ ਵੀ ਕਰਦੇ ਆ, ਕੋਈ ਕੰਮ ਬਾਜੇ ਫੋਨ ਕਰਦੀ ਹੈ ਉਸੇ ਵੇਲੇ ਹੱਲ। ਤੋ ਇਹਨਾਂ ਸਾਰਿਆਂ ਦਾ ਵੀ ਸਤਿਕਾਰ ਆ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਪਏ ਹਾਂ ਕਿ ਇਸ ਸ਼ੋਭਾ ਯਾਤਰਾ ਨੂੰ ਸਮਾਜ ਕਿਤੇ ਆਪਾਂ ਸਾਰੇ ਰਲ ਕੇ ਕਰੀਏ, ਭਾਵੇਂ AMBEDKAR SAMAJ DAL ਪਿੱਛੇ ਲੱਗ ਜੇ, ਪਰ ਇੱਕ ਵਾਰੀ ਲੋਕਾਂ ਨੂੰ, ਦੁਨੀਆ ਨੂੰ ਪਤਾ ਲੱਗ ਜੇ ਕਿ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਜਾਰੀ ਹੈ। ਆਸ ਕਰਦੇ ਹਾਂ ਤੁਸੀਂ ਸਾਰੇ ਸਾਥ ਦਿਓਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਇੱਕ ਵਾਰੀ ਫਿਰ ਜੈ ਵਾਲਮੀਕੀ।
ਹੁਣ ਮੈਂ ਮੁੰਨਾ ਜੀ ਨੂੰ।